ਰਾਤ ਦੇ ਵੱਜਣ ਵਾਲੇ ਆ 12 ਤੇ ਕੰਮ ਚੱਲ ਰਿਹਾ ਅਜੇ ਵੀ। ਤੇ ਇੱਧਰ ਮੌਸਮ ਬਹੁਤ ਖਰਾਬ ਹੋ ਗਿਆ ਸੀਰੀਅਸਲੀ। ਰਾਤ ਦੇ 12 ਵੱਜਣ ਵਾਲੇ ਆ, 11:30 ਤੋਂ ਪਲੱਸ ਦਾ ਟਾਈਮ ਹੋ ਗਿਆ ਵਾ। ਵੇਖ ਲਓ ਰਾਤ ਵੱਜਣ ਵਾਲੇ, ਕਿੰਨਾ ਕਿੰਨਾ ਟਾਈਮ ਰਹਿ ਗਿਆ ਵਾ? ਉਹ ਲੈ ਲਓ ਜੀ 12। ਆ ਗਈ, ਆ ਗਈ, ਆ ਗਈ, ਆ ਗਈ ਲਾਈਟ। 12 ਵਜੇ ਬੱਤੀ ਬੰਦ ਹੋ ਗਈ ਸੀ। ਚਲੋ ਕੋਈ ਨਹੀਂ, ਨਿਬੜ ਗਿਆ।
ਹਾਂ, ਨਿਬੜ ਗਿਆ ਆਪਣਾ। ਨੀਚੇ ਕਰਨਾ।
ਚਲੋ ਜੀ।
ਨਹੀਂ ਨਹੀਂ, ਉਹ ਰਹਿਣਾ ਹਲੇ।
ਨਹੀਂ ਨਹੀਂ, ਸਿਰਮ ਲਾਉਣਾ ਅੱਜ, ਰੁਕ ਜਾਓ। ਐਵੇਂ ਨਿਬੜ ਗਿਆ ਕੰਮ। ਚਲੋ ਜੀ। ਮੀਂਹ ਕੀ ਆਂਦਾ ਆ, ਕਰੋ ਚੱਕ ਤੁਸੀਂ ਜਰਾ। ਗੜੇ ਪੈਣ ਡੇ ਹੈਗੇ। ਓਏ ਹੋਏ, ਸ਼ੀਸ਼ਾ ਟੁੱਟ ਜਾਣਾ ਈ ਓ ਹਨਾ। ਆਹ ਸ਼ੀਸ਼ਾ ਟੁੱਟ ਜਾਣਾ ਲੱਗਦੀ ਗੱਲ, ਗੜੇ ਪੈਣ ਡੇ ਆ। ਓਏ ਹੋਏ, ਭਿੱਜ ਗਿਆ ਯਾਰ ਉਹ ਵਿਚਾਰਾ। ਉਹਨੇ ਗੜੇ ਪੈਣ ਡੇ ਆ, ਉਹਦੇ ਵੱਜਣ ਡੇ ਵਟ ਵਟ ਕੇ ਗੜੇ ਪੈਣ ਡੇ ਈ ਓ। ਉਹ ਵੇ ਸੜਕ ਤੇ ਵੇ ਸੜਕ। ਓਏ ਉਹ ਗੜੇ, ਗੜੇ ਵੇਖੋ ਕਿੱਦਾਂ। ਉਹ ਤੇਰੀ ਭਲੀ ਸ਼ੀਸ਼ੇ ਦੇ ਉੱਤੇ ਵੇਖ। ਉਹ ਤੇਰੀ ਭਲੀ ਹੋ ਜੇ, ਉਹ ਵਿਚਾਰਾ ਭਿੱਜ ਗਿਆ, ਰਾਜੂ ਸਾਰਾ ਭਿੱਜ ਗਿਆ ਜੀ। ਉਹ ਵੇ ਉਹ ਜਾਣ ਡਿਆ ਉਹਦੇ, ਸਾਡਾ ਉਸਤਾਦ ਵੀ ਉੱਡਦਾ ਜਾਣ ਡਿਆ ਜੀ। ਜਾਂਦੇ ਜਾਂਦੇ ਜਾਂਦੇ। ਨਹੀਂ ਨਹੀਂ, ਰੁਕ ਗਿਆ, ਰੁਕ ਗਿਆ, ਰੁਕ ਗਿਆ, ਮੀਂਹ ਰੁਕ ਗਿਆ। ਓਏ ਖਿੱਚ ਲਾ, ਖਿੱਚ ਲਾ ਰਾਜੂ, ਚੱਲ। ਲੈ ਵੀ ਹਰਗੁਣ ਵੀ ਸਾਡੀ ਉੱਠ ਖਲੋਤੀ ਆ। ਮੰਜਾ ਡਾਵਾਂ? ਮੰਮੀ ਸੁੱਤੇ ਆ। ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ। Very good. ਇਹ ਕਿਹਦੀ ਧੋਤੀ ਆ? ਹਰਗੁਣ ਦੀ ਆ? ਤੇ ਪਾਪਾ ਦੀ ਨਹੀਂ ਆ? ਅੱਛਾ, ਪਾਪਾ ਦੀ ਆ। ਤੇ ਉਹਨੂੰ ਨਾ ਮੈਂ ਕਿਹਾ ਰੋਟੀ ਗਰਮ ਆ ਤੇ ਵੱਲਾਂ ਨੂੰ ਚੀਰ ਫਾੜ ਜਿਹਾ ਕਰਕੇ ਉਹ ਸਾਨੂੰ ਨਾ ਫੂਕਾ ਮਾਰ ਕੇ ਠੰਡੀ ਕਰਕੇ ਫੇਰ ਖਾਣ ਡਈ ਆ। ਪੁੱਤ ਸਿਆਣਾ ਹੋ ਗਿਆ ਵਾ ਨਾ ਹਰਗੁਣ, ਪੁੱਤ ਸਿਆਣਾ ਹੋ ਗਿਆ ਵਾ। ਇਹ ਤਾਂ ਪੁੱਤ ਸਿਆਣਾ ਹੋ ਗਿਆ ਵਾ। ਚਾ ਬਾਬਾ, ਲੱਗੀ, ਲੱਗੀ, ਲੱਗੀ। ਚਾ ਖਾ ਲਓ। ਜੰਮੀ ਆ? ਛਾਦ ਆ? Very good. Dance ਕਰਦਾ ਈ। ਚੀਚੀ ਦੇ ਦਾਦਾ ਨੂੰ ਕਹ ਮੈਨੂੰ ਚੀਚੀ ਦੇ ਦੋ। ਦਾਦਾ ਕੋਲ ਲੈ ਜਾਓ, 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 ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਭੱਜ, ਭੱਜ, ਭੱਜ। ਫੜੀਓ ਇਹਨੂੰ, ਫੜੀਓ। ਇੱਕ ਮਿੰਟ, ਮੈਂ ਆਇਆ ਵਾਂ। ਫੜੀਓ ਇਹਨੂੰ, ਫੜੀਓ ਇਹਨੂੰ, ਇਹਨੂੰ ਫੜੀਓ। ਦਾਦਾ ਕੋਲ ਲੈ ਗਿਆ ਚੀਚੀ। ਮੈਂ ਸਵੇਰ ਦਾ ਸਲੂਨ ਗਿਆ, ਹੁਣੇ ਜੇ ਆਇਆ। ਸਤਿ ਸ਼੍ਰੀ ਅਕਾਲ ਆਂਟੀ ਜੀ। ਤੇ ਹੁਣ ਥੋੜਾ ਬਾਜ਼ਾਰ ਜਾਣਾ ਆ, ਕੰਮ ਆ ਤੇ ਸੂਟ ਵਗੈਰਾ ਲਿਆਉਣੇ ਆ ਗੁੜੀਆ ਦੇ। ਹਾਂਜੀ, ਚੱਲ ਚੱਲੀਏ ਉਧਰ, ਮੈਨੂੰ ਮਾਰਨ ਡਈ ਆ। ਚੱਲ ਚੱਲੀਏ, ਚੱਲ ਉਧਰ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਜਾ ਰਹੇ ਹਾਂ ਇਹ ਹਾਂ, ਕੋਟਕਪੂਰੇ, ਬਠਿੰਡੇ ਲਾ ਲਓ, ਬਠਿੰਡੇ ਵਾਲੀ ਦੀਦੀ ਕੋਲ, ਜਿਹੜੀ ਉਹ UK ਵਾਲੀ ਦੀਦੀ ਨਹੀਂ ਆ, ਉਧਰ ਜਾ ਰਹੇ ਹਾਂ ਆਪਾਂ।
ਕੋਟਕਪੂਰੇ।
ਤੇ ਉਹਨਾਂ ਨੇ ਫੰਕਸ਼ਨ ਕੀਤਾ ਹੋਇਆ ਤੇ ਸਾਨੂੰ ਇਨਵਾਈਟ ਕੀਤਾ ਆ। ਬੜੇ ਫੋਨ ਕੀਤੇ ਦੀਦੀ ਨੇ, ਕਹਿੰਦੀ ਤੁਸੀਂ ਆਉਣਾ ਆ। ਤੇ ਮੈਂ ਕਿਹਾ ਲੈ ਦੀਦੀ, ਤੁਸੀਂ ਪਿਆਰ ਨਾਲ ਸੱਦਿਆ ਤੇ ਆਪਾਂ ਕਿਉਂ ਨਾ ਆਈਏ, ਕਿੱਥੇ ਲਿਖਿਆ ਕਿ ਨਹੀਂ ਵੀ?
ਹਾਂ।
ਠੀਕ ਨਹੀਂ? ਪਿਆਰ ਨਾਲ ਕੋਈ ਸੱਦੇ ਤੇ ਯਾਰ ਜਾਨ ਵੀ ਹਾਜ਼ਰ ਹੈ, ਕਿਹੜੀ ਗੱਲ ਆ, ਕਿ ਨਹੀਂ ਵੀ? ਤੇ ਹੁਣ ਉਹਨਾਂ ਦੀ ਗੁੜੀਆ ਵਾਸਤੇ ਕੱਪੜੇ ਕੁਪੜੇ ਲੈਣ ਵਾਸਤੇ ਚੱਲੇ ਆ। ਵੇਖੋ ਕਿਹੜੇ ਸੰਦੀਪ ਨੂੰ ਪਸੰਦ ਆਉਂਦੇ ਆ। ਤੇ ਮੇਰੇ ਹਿਸਾਬ ਨਾਲ ਦੀਦੀ ਜੋਗਾ ਸੂਟ ਲੈਣਾ ਪਊਗਾ।
ਹਾਂ।
ਦੀਦੀ ਜੋਗਾ, ਭਾਜੀ ਨੂੰ ਵੀ ਪੱਗ ਸ਼ਾਇਦ ਲਾਉਣੀ ਪਈ ਜਾਂ ਕਿੰਨਾ ਸੂਟ ਜਾਂ ਜੋ ਵੀ ਹੋ ਸੈਟਲਮੈਂਟ ਕਰ ਲਾਂਗੇ, ਦੇਖਦੇ ਹੁਣ ਜੋ।
ਭਾਜੀ ਤੇ ਵੈਸੇ ਬਾਹਰ ਹੈਗੇ ਆ।
ਭਾਜੀ ਵੈਸੇ ਬਾਹਰ ਆ ਵੀ, ਬਾਕੀ ਚਲੋ ਜੋ ਵੀ ਹੱਕ ਹੋਊਗਾ ਆਪਾਂ ਉਹ ਜੋ ਵੀ ਬਣਦਾ ਸਿਸਟਮ ਕਰਾਂਗੇ ਸਾਰਾ ਕਿ ਜੋ ਜੋ ਬਣਦਾ ਹੈ, ਹਨਾ ਵੀ। ਤੇ ਮੰਮੀ ਦੀ ਸਲਾਹ ਲਈ ਹੈ ਸੰਦੀਪ ਨੇ, ਤੇ ਮੰਮੀ ਕਹਿੰਦੇ ਆ ਵੀ ਕੋਈ ਗੱਲ ਨਹੀਂ, ਪੱਗ ਲਾ ਦਿਓ ਵੀ ਨਾਲ, ਕਿਉਂਕਿ ਭਾਜੀ ਤੇ ਹੈ ਨਹੀਂ ਆ ਇੱਥੇ, ਭਾਜੀ UK ਨੇ ਉਹ ਤੇ ਦੀਦੀ ਇਕੱਲੇ ਹੀ ਆਏ ਨੇ, ਹਨਾ ਸੰਦੀਪ?
ਭਾਜੀ ਆਉਣਗੇ ਫਿਰ।
ਤੇ ਗੁੜੀਆ ਵਾਸਤੇ ਸਪੈਸ਼ਲ ਸ਼ਾਪ ਤੇ ਜਾਂਦੇ ਆ, ਉੱਥੇ ਥੋੜੇ ਵਧੀਆ ਵਾਲੇ ਸੂਟ ਲੈਣੇ ਆ। ਕੋਈ ਛੋਟੀ ਜਿਹੀ ਗੁੜੀਆ ਹੋਇਆ ਕੋਈ ਮਤਲਬ ਸਾਲ ਕੁ ਦੀ ਕਿ ਨਹੀਂ, 8 ਮਹੀਨਿਆਂ ਦੀ?
ਨਹੀਂ ਨਹੀਂ, 6-7 ਮਹੀਨਿਆਂ ਦੀ ਕਹਿੰਦੇ ਦੀਦੀ ਸ਼ਾਇਦ।
7 ਦੀ।
16 ਨੰਬਰ ਆਉਂਦਾ ਤੇ ਦੂਏ।
ਹੂੰ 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 16 ਨੰਬਰ ਸਹੀ ਆ।
ਹਾਂ।
ਪਹੁੰਚ ਗਏ ਹਾਂ ਦੁਕਾਨ ਤੇ, ਅੱਜ ਨਵੀਂ ਦੁਕਾਨ ਤੇ ਪਹੁੰਚੇ ਆ ਇੱਥੇ। ਇਹਨਾਂ ਦੇ ਗੁੜੀਆ ਦੇ ਕੱਪੜੇ ਖੜਦੇ ਆ, ਸੋਹਣੇ ਲੱਗੇ ਹੋਏ ਆ।
ਪਤਾ ਨਹੀਂ ਹੈਗੀ ਆ ਕਿ ਵੱਡੇ ਆ, ਇਹ ਨਹੀਂ ਨਾ ਪਤਾ।
ਨਾ, ਨਹੀਂ ਹੈਗੀ।
ਹੈਗੀ।
ਹੈਗੀ। ਆਹ ਕਿੰਨਾ ਸੋਹਣਾ ਹੈ ਨਾ।
ਹਾਂ, ਪਰ ਇਹ ਹੈ ਨਾ ਵੀ ਹੁਣ ਹੁਣ ਪਵੇ ਤੇ ਨਹੀਂ ਤੇ ਫਿਰ ਸਾਲ ਤੇ ਅਗਲੇ ਸਾਲ ਆਉਣਾ ਹੀ ਨਹੀਂ ਉਹਨੇ ਨਾ।
ਆਹ ਵੀ ਸੋਹਣਾ ਹੈ। ਅਗਲੇ ਸਾਲ ਨਹੀਂ ਆਉਣਾ।
ਆਹ ਚੀਜ਼ ਸੋਹਣੀ। ਜਿਵੇਂ ਕਿ ਉਹ ਗਰਮੀ ਵਾਲੇ ਨਹੀਂ ਹਾਲੇ ਹੈਗੇ ਤੁਹਾਡੇ ਕੋਲ? ਸਮਰ ਵਾਲੇ।
ਉੱਤੋਂ ਜੈਕਟ ਲੈਣ ਦੀ ਭਲਾ ਛੋਟੀ ਬੱਚੇ ਦੀ ਹੈ ਉੱਤੇ ਹੀ ਹੈ।
ਹੈਂ? ਸਮਰ ਵਾਲੇ ਉਹ ਕੱਢ। ਵੱਡੇ ਨਾ ਹੋਣ। ਆਏ ਨਾ ਬੜੇ ਸੋਹਣੇ। ਇਹ 7 ਮੰਥ ਦੇ ਆ ਨਾ।
ਆ ਜਾਣੇ ਆ।
ਸੋਹਣੀ ਨਾ ਰੈੱਡ ਕੋਟੀ ਟੰਗੀ।
ਲੈ ਵੀ ਕੱਪੜੇ ਆਪਾਂ ਲੈ ਲਏ ਹੁਣ, ਦੋ ਸੂਟ ਲਏ ਆ, ਬਹੁਤ ਫਸਟ ਕਲਾਸ, ਬਹੁਤ ਸੋਹਣੇ ਆ। ਤੇ ਇੱਕ ਸੂਟ ਤੁਸੀਂ ਦੇਖਿਆ, ਇੱਕ ਨਹੀਂ ਤੁਹਾਨੂੰ ਦਿਖਾਇਆ ਹਨਾ ਆਪਾਂ। ਹੁਣ ਚੱਲੇ ਆ ਆਪਾਂ, ਚੱਕਰੀ ਚ ਆਏ ਸੀਗੇ, ਚੱਕਰੀ ਨਹੀਂ ਆਏ, ਚੱਕਰੀ ਤੇ ਅੱਗੇ ਆ, ਪਤਾ ਨਹੀਂ ਕਿਹੜਾ ਰੋਡ ਕਹਿ ਦਿੰਦੇ ਇਹਨੂੰ।
ਬਸ ਸਾਈਜ਼ ਆਏ ਹੋਣਗੇ ਉੱਧਰ।
ਅਸੀਂ ਆਏ ਹੋਏ ਆ ਬਾਲੇ ਦੀ ਦੁਕਾਨ ਤੇ, ਪਰ ਬਾਲੇ ਦੀ ਦੁਕਾਨ ਬੰਦ ਆ ਫਿਲਹਾਲ, ਤੇ ਉਹ ਆ ਰਿਹਾ ਬਸ 10 ਕੁ ਮਿੰਟ ਦੇ ਵਿੱਚ ਵਿੱਚ। ਲੈ ਵੀ ਦੁਕਾਨ ਖੁੱਲ ਗਈ ਆਪਣੀ।
ਪੂਰਾ ਨਾਲ ਇਹਦਾ ਕਿਤਾਬਾਂ ਦਾ ਜੀ।
ਇਹ ਤੁਸੀਂ ਦੇਖਿਆ ਨੇ?
ਹਾਂ।
ਹੈਲੋ।
ਅਸੀਂ ਹੋਰ ਦਿਖਾ ਦੋ, ਦਿਖਾ ਦੋ, ਵੈਰਾਈਟੀ ਦੀ ਵਾਧੂ ਵੈਰਾਈਟੀ ਹੁਣ ਨਵੀਂ ਵੀ ਲੈ ਕੇ ਆਏ ਆ ਲੁਧਿਆਣੇ, ਸਿੱਧੇ ਆਉਣ ਡਿਆ ਇਹਨੂੰ।
ਹਾਂਜੀ, ਬੋਲੋ। ਹਾਂ, ਠੀਕ ਹੈ।
ਹੈਲੋ, ਐਲ ਸਾਈਜ਼ ਦਾ ਪੀਸ ਹੈਗਾ ਜੇ, ਐਲ ਸਾਈਜ਼ ਦੇ ਵਿੱਚ।
ਇਹਦੇ ਤੇ ਹੋਰ ਦਿਖਾਉਣਾ
ਇਹਦੇ ਨਾਲ ਪੂਰਾ ਹੈਵੀ ਸਟੋਲ ਜੇ, ਨਾਲ ਪੂਰਾ ਭਰਿਆ ਸਟੋਲ ਜੀ ਐਲ ਦੇ ਵਿੱਚ। ਆਹ ਦੇਖੋ, ਵਧੀਆ ਬਣਿਆ ਜੀ ਪੀਸ। ਇਹ 'ਚ ਇੱਕ ਬਲੈਕ ਕਲਰ ਮਿਲ ਜਾਏਗਾ।
ਇਹ ਵੀ ਸੋਹਣਾ।
ਹਾਂਜੀ, ਉਸ ਤੋਂ ਬਾਅਦ ਇੱਕ ਆਹ ਲਓ, ਕਲਰ ਵੀ ਨਹੀਂ ਹੁੰਦਾ, ਇਹ ਵੀ ਵਧੀਆ ਹੈਗਾ ਜੀ।
ਕਈ ਵਾਰੀ ਇਦਾਂ ਦਾ ਨਾ ਮਾਲ ਰੱਖਣ ਆਉਂਦੇ ਆ, ਉਹ ਕਸਟਮਰ ਆ ਜਾਂਦੇ ਹੋਣੇ।
ਆਹ
ਹਾਂ।
ਹਾਂ ਨਾ, ਪੀਸ ਬਹੁਤ ਪਿਆਰਾ ਬਣਿਆ ਜੀ।
ਲੜ ਪਈ ਉਹਦੇ, ਉਹ ਜਾਂਦੀ ਓ। ਉਹ ਚਲ ਗਈ। ਨੇ ਸਮਾਨ ਕਿੰਨੇ ਲਿਆਉਣਾ ਸੀ?
ਕਿਹੜਾ ਸਮਾਨ ਹੈਗਾ?
ਹੈਂ, ਗੱਡੀ 'ਚ ਪਿਆ ਭੱਜੀ ਆਈ ਤੂੰ ਤੇ ਬੈਗ ਜਿੱਦਾਂ ਮਾਰਿਆ ਸੀ ਨਾ, ਖਿੱਚਿਆ ਨਾ, ਉਹ ਸਕੂਲ 'ਚ ਜਾ ਵੜਨਾ, ਜੇ ਤਣੀਆਂ ਟੁੱਟ ਜਾਂਦੀਆਂ ਨਾ ਤੇ ਸਿੱਧਾ ਉਹ 'ਚ ਸਕੂਲ 'ਚ, ਤੇ ਮੈਂ ਵੀ ਨਹੀਂ ਜਾਣਾ। ਘਰੇ ਆਪਾਂ ਆ ਗਏ ਸੀ ਤੇ ਮੈਂ ਬਣਾਉਣ ਲੱਗ ਪਿਆ ਚਾਹ। ਉਧਰ ਚਾਹ ਬਣ ਗਈ, ਕੈਟਲ 'ਚ ਪਾ ਲਈ। ਹੁਣ ਚੱਲਿਆ ਸਲੂਨ ਲੈ ਕੇ ਤੇ ਜਿਹੜੇ ਕੱਪੜੇ ਲੈਂਦੇ ਆ ਤੇ ਮੰਮੀ ਨੂੰ ਵਿਖਾ ਦਈਏ ਯਾਰ ਇੱਕ ਵਾਰੀ। ਕਲਰ ਆਹੀ ਵੇ, ਠੀਕ ਆ।
ਆਹੀ ਮਿਲਿਆ ਕਲਰ।
ਹਾਂ, ਠੀਕ ਹੈ।
ਇਹਦੇ ਨਾਲ ਦਾ ਹੀ। ਬਾਕੀ ਸਾਰੇ ਵੱਡੇ ਤੇ ਕਲਰ ਵੀ ਨਹੀਂ ਸਹੀ।
ਤੇ ਇੱਕ ਉਹ ਵੀ, ਹਾਂ ਮੰਮੀ ਗੁੱਡੀਆ ਦੇ ਵੇਖੀ ਬਲੈਕ ਲਿਫਾਫੇ 'ਚ। ਸਨੇ ਮੰਮੀ ਨੂੰ ਵਿਖਾ ਦੇ ਜਲਦੀ, ਮੈਂ ਜਾਣਾ। ਠੀਕ ਹੈ।
ਇੱਕ ਆਹ ਲਿਆਂਦਾ।
ਇੱਕ ਆਹ ਲਿਆਂਦਾ ਈ। ਠੀਕ ਹੈ,
ਸੋਹਣਾ।
ਸੋਹਣਾ ਵਾ। ਆ ਜਾਊਗਾ,
ਆਏ ਨਾ।
ਆ ਹੀ ਜਾਣਾ ਵੈਸੇ।
ਇੱਕ ਆ ਸਿੰਪਲ ਲਿਆਂਦੀ ਹੈ।
ਇੱਕ ਆ ਥੋੜਾ ਲਿਆਂਦਾ ਨਾਰਮਲ ਚ।
ਸੋਹਣਾ ਵੈਸੇ ਵੀ।
ਠੀਕ ਹੈ।
ਟੋਪੀ ਇਹਦੇ ਹੈਗੀ ਆ। ਵਧੀਆ। ਆਹ ਬਲੈਕ ਆ।
ਪੱਗ ਤੇ ਕੰਬਲੀ ਜਿਹੜੀ ਆ, ਉਹ ਆਪਣੇ ਕੋਲ ਘਰੇ ਹੈਗੀ ਸੀਗੀ ਤੇ ਉਹ ਮੰਮੀ ਨੇ ਦਿੱਤੀਆਂ ਸਾਂਭ ਕੇ ਤੇ ਉਹ ਦੇ ਦੂਗੀ ਮੰਮੀ। ਤੇ ਹੁਣ ਡੈਡੀ ਨੂੰ ਚਾਹ ਦੇ ਦਾਂ ਮੈਂ, ਚਾਹ ਲਿਆਂਦੀ ਡੈਡੀ ਜੋਗੀ। ਓ ਇਹ ਕੀ ਕਰਦਾ ਸੀ ਗੰਜਾ ਭਾਈ? ਹੈਂ, ਹਾਲ ਚਾਹ ਡੈਡੀ। ਓ ਰਾਜੇ ਓਏ, ਓ ਇਹਨੂੰ ਨੇਲ ਲਵਾਉਣ ਦੇ ਬਹਾਨੇ ਲੈ ਕੇ ਆਇਆ ਈ। ਇਹ ਬੰਦਾ ਆਪਣਾ ਹੀਰਾ ਲੈ ਵੀ, ਇਹ ਬੰਦਾ ਬੜਾ ਗੁੱਡ ਲੈ ਵੀ, ਇਹ ਬੰਦਾ ਹੀਰਾ ਆ। ਇੱਥੇ ਹੁਣ ਨੇਲ ਲੈਣ ਵਾਸਤੇ ਆ ਗਈ ਆ ਉਹ। ਸਲੂਨ ਤੋਂ ਤਾਂ ਨਹੀਂ ਲਗਵਾਏ ਕਿਉਂਕਿ ਉੱਥੇ ਹੁਣ 2 ਤੋਂ 2.5 ਘੰਟੇ ਐਵੇਂ ਲੱਗ ਜਾਂਦੇ, ਘੰਟਾ ਤੇ ਵੱਟ ਤੇ ਪਿਆ ਨਾ। ਆਹ ਕਿੰਨੇ ਸੋਹਣੇ ਹਨਾ। ਆਹ ਲੈ ਲਾ, ਨਹੀਂ ਤੇ ਆਹ ਲੈ ਲਾ, ਆਹ ਕਰ ਲਾ, ਆਹ ਲੈ, ਨਹੀਂ ਸੋਹਣੇ। ਹਰਗੁਣ ਦੇ ਕੋਲ ਪਹੁੰਚੇ, ਹੁਣੇ ਘਰੇ ਆਏ ਆ ਤੇ ਹੁਣ ਜੈਕਟ ਪਾ ਲੈਣੀ ਉੱਪਰੋਂ ਦੀ ਬਲੈਕ। ਕੱਪੜੇ ਦੀਦੀ ਹੁਣਾਂ ਦੇ ਰੈਡੀ ਕਰ ਲਏ ਸਾਰੇ, ਪਾ ਲਏ ਆ, ਪੱਗ ਆਹ ਲਾਤੀ ਨਾਲ, ਆਹ ਪ੍ਰਸ਼ਾਦੇ ਲਏ ਆ।
ਖੇਡਣ ਡਈ ਆਪਣੇ ਦਾਦੇ ਦੇ ਨਾਲ। ਦਾਦੀ ਨੇ ਤਿਆਰ ਕਰਤਾ ਆ? ਹੈਂ? ਨਵਾਂ ਸ਼ੂਟੂ ਪਾਇਆ?
ਵਾਈਪਸ ਕਰਨੇ।
ਹਾਏ, ਮੇਰਾ ਨਵਾਂ ਸ਼ੂਟੂ ਪਾ ਲਿਆ।
ਦੀਪੂ, ਵਾਈਪਸ ਕਰਨੇ।
ਦੇ ਦੋ।
ਤੇ ਉਹ ਡਾਈਪਰ ਨਹੀਂ ਮੈਨੂੰ ਲੱਭੇ, ਮੈਂ ਨਵਾਂ ਹੀ ਡੱਬਾ ਖੋਲਿਆ।
ਕੋਈ ਗੱਲ ਨਹੀਂ, ਕੋਈ ਨਹੀਂ। ਟੋਪੀ ਕਿੱਥੇ ਆ? ਅੱਛਾ, ਐਨੂੰ ਐਨੂੰ ਕਰੋ, ਐਨੂੰ ਐਨੂੰ ਬੁੱਗਾ ਕਰੋ।
ਵਿਚਾਰੀ ਨੀਂਦ ਖਰਾਬ ਹੋਈ ਕਦੀ ਮੈਂ
ਓ ਕਿਆ ਹੀ ਬਾਤ ਹੈ ਓਏ, ਓਏ ਪੁੱਤ ਤਾਂ ਸੋਹਣਾ ਹੀ ਬੜਾ ਲੱਗਣ ਡਿਆ ਓਏ ਰਾਜਾ।
ਵਿਚਾਰੀ ਦੀ ਨੀਂਦ ਖਰਾਬ ਹੋਈ, ਕਦੀ ਜਰਾ ਪਜਾਮੀ ਪਾ, ਕਦੀ ਕੋਹ ਪਾ, ਕਦੀ ਕੋਹ, ਹੌਲੀ ਹੌਲੀ ਪਾਏ।
ਕਿੱਥੇ ਚੱਲਿਆ ਵਾਂ? ਕਿੱਥੇ ਚੱਲਿਆ ਵਾਂ? ਕਿੱਥੇ ਚੱਲਿਆ? ਕੌਣ ਸੁੱਤਾ ਆ? ਡੈਡੀ ਸੁੱਤਾ ਆ? ਦਾਦਾ ਆ ਤੇਰਾ? ਹਾਂ, ਦਾਦਾ ਸੁੱਤਾ ਹੀ। ਹਾਂ, ਦਾਦੇ ਨੂੰ ਬੱਛੀ ਪਈ ਵੀ ਚੱਲ ਗਈ, ਠੀਕ ਆ। ਕਹ ਦਾਦਾ ਕੰਮ ਚੱਲਿਆ ਵਾਂ, ਬੱਛੀ ਤੇ ਪਾ ਦੇ ਦਾਦਾ ਨੂੰ, ਫਿਰ ਚੱਲ ਗਏ। ਪਹਿਲਾਂ ਬੱਛੀ ਪਾ ਦੇਣਾ ਇੱਕ ਘੁੱਟ ਕੇ। ਵੈਰੀ ਗੁੱਡ ਏ। ਚਲੋ ਹੁਣ ਦਾਦੀ ਨੂੰ ਪਾ ਦੇ ਬੱਛੀ, ਚਲੋ ਫਿਰ ਚੱਲੀਏ। ਬਾਏ ਕਰ ਦੋ। ਚਲੋ ਠੀਕ ਹੈ ਡੈਡੀ। ਚੱਲ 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 ਚੱਲ, ਦਾਦੀ ਨੂੰ ਹੁਣ ਬੱਛੀ ਪਾ ਦੇ ਇੱਕ ਘੁੱਟ ਕੇ, ਬੱਛੀ ਪਾ ਦੇ। ਕਹ ਦਾਦੀ ਮੈਂ ਚੱਲਿਆ। ਲੈ ਬਈ ਇੱਧਰ ਭਰਾ ਵੀ ਰੈਡੀ ਹੋ ਗਿਆ ਵਾ। ਇਹਨਾਂ ਆਪਣੇ ਕੰਮ ਜਾਣਾ ਆ ਤੇ ਅਸੀਂ ਆਪਣੇ ਕੰਮ ਜਾਣਾ ਆ। ਇੱਧਰ ਭਰਾ ਵੀ ਜਾਣ ਗਿਆ ਤੇਰੇ ਕਿ ਨਹੀਂ ਭਾਜੀ? ਪੂਰਾ ਚੱਲੂ ਪ੍ਰੋਗਰਾਮ ਕੇ
ਸਹੀ ਲੋਕਾ।
ਹੈ, ਪੂਰਾ ਜਚਣ ਡਿਆ ਭਰਾ ਦੇ ਹੈ।
ਭਰਾ ਮਾੜੇ ਮੋਟੇ ਪਾਏ।
ਉਹ ਨਹੀਂ, ਮਾੜੇ ਮੋਟੇ ਕੋਈ ਯਾਰ ਬੇਇੱਜ਼ਤੀ ਕਰਨ ਡਿਆ। ਆ ਵੀ ਇੱਥੇ ਪਵਾ ਲਿਆ ਵਾ ਤੇਲ ਆਪਾਂ ਹੁਣ ਤੇ ਚੱਲੇ ਆ ਵੀ ਗੱਡੀ 'ਚ।
ਹੋ ਗਿਆ ਕਿ ਨਹੀਂ?
ਅਸੀਂ ਪਹੁੰਚ ਗਏ ਆ ਤਰਨ ਤਾਰਨ ਤੋਂ ਅੱਗੇ ਤੇ ਫਿਰ ਪੈਟਰੋਲ ਪੰਪ ਤੇ ਰੁਕੇ ਆ। ਵਾਸ਼ਰੂਮ ਜਾਣਾ ਸੀਗਾ, ਉਹ ਆਏ ਆ, ਪਰ ਇਹ ਆ ਵੀ ਪੈਟਰੋਲ ਪੰਪ ਬਹੁਤ ਵਧੀਆ ਬਣਿਆ ਹੋਇਆ ਹੈ। ਇੱਧਰ ਸਾਫ ਸਫਾਈ ਹੈਗੀ ਉਦਾਂ। ਮੇਰੀ ਗੁੜੀਆ ਵੇਖੋ ਭੰਗੜੇ ਪਾਉਂਦੀ। ਓ ਡਾਂਸ ਕਰ ਦੋ। ਮੈਂ ਉੱਥੇ ਦਿਲ ਛੋੜਿਆ ਜਾ ਰਹੇ ਆ, ਮੈਂ ਉੱਥੇ ਦਿਲ ਛੋੜਿਆ। ਟਾਈਮ ਨਾਲ ਪਹੁੰਚ ਗਏ ਆ, 8:30 ਹੀ ਪਹੁੰਚ ਗਏ ਆਪਾਂ। ਕਰ ਦੋ ਡਾਂਸ ਹੀ। ਤੇ ਭਾਜੀ ਹੁਣਾਂ ਜਾਣਾ ਹੈ ਇੱਥੋਂ ਹੁਣ, ਆਪਣਾ ਗੱਡੀ ਲੈ ਜਾਣਗੇ। ਕੀ ਆ, ਕੱਪੜੇ ਬਾਹਰ ਕੱਢ ਦਿੰਦੇ ਹੁਣੇ ਹੀ, ਬਸ ਪਹਿਲਾਂ ਮਾੜਾ ਜਿਹਾ ਹੋਈਏ। ਭਾਜੀ ਹੁਣਾਂ ਘਰ ਜੇ ਨਾ ਜਾਇਓ। ਚਲੋ ਲੈ ਵੀ ਪਹੁੰਚ ਗਏ ਆਪਾਂ, ਚਲੋ।
ਉਹਨੇ ਤਾਂ ਗਿਰੀਆਂ ਦੇ ਚੱਕਰਾਂ ਤੋਂ ਦੂਰ ਬੱਲਿਆਰੀਆਂ ਦਾ ਰਹਿੰਦਾ ਏ ਸਰੂਰ ਬੱਲੀਏ। ਉਹਨੇ ਤਾਂ ਬੱਲੀਏ ਨੀ ਸਾਨੂੰ ਯਾਰੀ ਰੂਰ ਬੱਲੀਏ। ਉਹ ਚਿੱਟਾ ਮੈਂ ਵੀ ਬੋਲ ਹਥਿਆਰ ਆ।
ਸੋਹਣੀ ਹੁੰਦੀ ਆ ਓਏ ਇੰਨੇ ਤੁਰਦੇ ਓ ਜਦੋਂ ਦੀ ਕੋਈ ਰੈਲੀ ਓ ਘਰੋਂ ਨਿਕਲਾਂ ਤੇ ਇੰਨੇ ਤੁਰਦੇ ਡੇਲੀ ਦੀ ਕੋਈ ਰੈਲੀ।
ਸਾਨੂੰ ਬਹੁਤ ਹੀ ਖਾਸ ਮਹਿਮਾਨ ਮਿਲੇ ਨੇ। ਹੈਲੋ ਹੈਲੋ, ਕੀ ਨਾਮ? ਕੀ ਨਾਮ? ਆਨੰਦ ਕੌਰ। ਆਨੰਦ ਕੌਰ, ਠੀਕ ਹੈ। ਓਏ ਭਾਜੀ ਕਿੱਦਾਂ? ਵਧੀਆ ਵਧੀਆ। ਕੈਮ ਜੇ? ਪਰਿਵਾਰ ਕਿੱਦਾਂ? ਉਹ ਭਾਜੀ ਲੇਟ ਹੋ ਗਏ ਯਾਰ, ਸਲੂਨ ਤੋਂ ਭਾਜੀ ਛੁੱਟੀ ਨਹੀਂ ਮਿਲਦੀ ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਕਿਹਾ ਰੋਟੀ ਖਾ ਲਈਏ, ਭੁੱਖ ਬੜੀ ਲੱਗੀ ਆ। ਲੈ ਵੀ ਹੁਣ ਸਮਾਨ ਲੈ ਲਿਆ, ਦੀਦੀ ਨੂੰ ਦਈਏ ਤੇ ਚੱਲੀਏ, ਧੁੰਦ ਬੜੀ ਪੈਣ ਡਈ ਆ। ਕਿੱਥੇ ਕਾਕਾ? ਕਾਕਾ ਹੀ ਕਾਕਾ ਹੀ ਹੈਂ ਨਿੱਕਾ ਬਹਿ।
ਕੱਲ ਸੁਬਾਹ ਨੂੰ ਯਾਰ ਪਤਾ ਹੋਣਾ, ਕੱਲ ਸੋ ਯਾਰ ਪਤਾ ਨਹੀਂ ਕੀ ਹੋਣਾ, ਕੱਲ ਸੁਬਾਹ ਨੂੰ ਯਾਰ ਨਹੀਂ ਕੀ ਹੋਣਾ। ਖਾ ਲੈ ਐਸ਼ ਪਟਾ ਲੈ, ਲੈ ਖਾ ਲੈ ਐਸ਼ ਪਟਾ ਲੈ, ਮਸਤੀਆਂ ਮਾਰ।
ਕਾਰ ਵਿਹਾਰ ਜੇ ਕਰੀਏ ਤੇ ਫਿਰ ਚੱਲੀਏ ਗਾਂਹ ਹੁਣ। ਠੀਕ ਆ। ਇੱਧਰ ਮੈਚਿੰਗ ਹੋ ਗਈ ਤੇਰੇ ਨਾਲ ਹੈ। ਮੈਂ ਕਿਹਾ ਇੱਧਰ ਤਾਂ ਮੈਚਿੰਗ ਹੋ ਗਈ ਆ। ਬਣਾਓ ਬਣਾਓ ਬਣਾਓ, ਕੋਈ ਚੱਕਰ ਨਹੀਂ, ਇੱਕ ਦੀਆਂ ਦੋ ਬਣਾਓ ਰੀਲਾਂ। ਕੋਈ ਗੱਲ ਬੰਦਾ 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 ਬਣਾਓ, ਰੀਲ ਬਣਾਉਣੀ। ਮੈਂ ਕਿਹਾ ਬਣਾਓ ਬਣਾਓ, ਲਾਓ ਲਾਓ ਲਾਓ। ਇਹ ਟਿਕਾਉਂਦੀਆਂ ਨਹੀਂ ਵੈਸੇ ਹਨਾ, ਟਿਕਾਉਂਦੀਆਂ ਨਹੀਂ, ਸਾਡੀ ਹਰਗੁਣ ਵੀ ਨੀ ਟਿਕਾਉਂਦੀ ਵੀ। ਹਾਂਜੀ ਹਾਂਜੀ। ਓਏ ਹੋਏ, ਆ ਤੇਰੇ ਸਦਕੇ, ਓਏ ਆ ਤੇਰੇ, ਓਏ ਕਿੱਡੀ ਸੋਹਣੀ ਲੱਗਣ ਦੀ ਹੈ ਵੇ, ਬਹੁਤ ਸੋਹਣੀ, ਬਹੁਤ ਸੋਹਣੀ ਆ। ਇਧਰ ਮੈਂ ਹਰਗੁਣ ਕਹਿਣ ਲੱਗਾ ਸੀ। ਓਏ ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ ਬਾਅਦ ਚ ਬੋਲਦੇ ਆ। ਉਹ ਤਾਂ ਦੇਖੋ, ਐਨਕ ਲਗਾਈ ਫਿਰ ਵੀ।
ਚੱਕ ਲੈ, ਚੱਕ ਲੈ, ਚੁੱਪ ਕਰ ਜੂਗੀ।
ਮੇਰੇ ਸੂਟ ਰਹਿਣ ਦੋ, ਰਹਿਣ ਦੋ। ਫਿਰ ਕੀ ਤੈਨੂੰ ਕੱਪੜੇ ਨਹੀਂ ਸੀਤੇ।
ਬਸ ਠੀਕ ਹੈ, thank you.
ਪਰ ਇੰਨਾ ਤੁਸੀਂ ਨਹੀਂ।
ਕਰਾਓ ਕਰਾਓ, ਚੁੱਪ ਕਰਾਓ।
ਕੱਪੜੇ ਨੰਦ ਕੌਰ, ਆ ਦੇਖ ਤੇਰੇ ਲਈ ਕਿੰਨੇ ਸੋਹਣੇ ਗਿਫਟ ਆਏ। ਮਾਮਾ ਮਾਮੀ ਲੈ ਕੇ ਆਏ ਆ, ਮਾਮਾ ਮਾਮੀ ਮਾਮਾ ਮਾਮੀ ਲੈ ਕੇ ਆਏ ਆ, ਮਾਮੀ ਨਾਲ ਮੈਚਿੰਗ ਹੋ ਗਈ ਜਿੱਦੇ ਦੀ ਤਾਂ। ਕਿੱਡੂ ਦਾ। ਹਾਂ ਤੇ
ਬਲੈਕ ਕਲਰ ਕੁਝ ਜ਼ਿਆਦਾ ਹੀ ਪਸੰਦ ਆ, ਮੈਂ ਵੈਸੇ ਲਾਇਆ ਸਾਹਿਬ ਸਾਰਿਆਂ ਨੂੰ।
ਹਾਂ।
ਆ ਕਹਿੰਦੀ ਕਿੱਡੇ ਸੋਹਣੇ।
ਮੈਂ ਹੁਣ ਹਰਮਨ ਵਾਸਤੇ ਜਿਹੜੇ ਕੱਪੜੇ ਲੈ ਕੇ ਆਏ, ਹੁਣ ਉੱਥੋਂ ਹੀ ਲੈ ਕੇ ਆ।
ਲੈ ਵੀ ਇੱਧਰ ਗੰਜੇ ਨੇ ਟੋਪੀ ਲਾਤੀ ਆ, ਇਹਨੂੰ ਉੱਥੇ ਚਾਹ ਪਿਆਈ ਅੱਜ ਤੇ ਇਹਨੂੰ ਹੁਣ ਤਲਖੀ ਲੱਗਣ ਡਈ ਤਲਖੀ। ਤੇ ਹੁਣ ਤੁਰ ਪਏ ਆਪਾਂ, 10 ਵੱਜ ਗਏ ਨੇ ਤੇ ਧੁੰਦ ਇੰਨੀ ਜ਼ਿਆਦਾ ਨਹੀਂ, ਚਲੋ ਕਿਰਪਾ ਹੀ ਰਹੀ ਮਹਾਰਾਜ ਦੀ, ਗੱਡੀ ਜਾਈ ਜਾਂਦੀ ਮਜ਼ੇ ਦੇ ਨਾਲ 80 ਕੁ ਦੀ ਸਪੀਡ ਤੇ, ਤੇ ਇੰਨੀ ਕੁ ਸਪੀਡ ਰੱਖਣੀ ਵੈਸੇ ਬਹੁਤੀ ਜ਼ਿਆਦਾ ਨਹੀਂ, ਮਜ਼ੇ ਮਜ਼ੇ ਜਾਣ ਡੇ। ਤੇ ਰਾਜੇ ਨੂੰ ਆ ਗਈ ਨੀਂਦ ਆ, ਉਹ ਪਿਆਜ਼ ਵੇਖ ਕਿੱਦਾਂ ਹੈਂ ਨਿੰਦਰਾ ਚੜ ਗਿਆ ਵੀਰ ਨੂੰ। ਰੌਲਾ ਨਹੀਂ ਉਹ ਪਾਈਦਾ। ਸਾਰੇ ਜਾਣੇ, ਸਾਰੇ ਜਾਣੇ ਮਿਊਜ਼ਿਕ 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 ਜਾਣ ਦਾ ਨਾ। ਲੋਕਾਂ ਵਿੱਚ ਹਾਨੀਆਂ ਈ ਹਾਨੀਆਂ ਈ ਮਾਰੂ ਪਾਨੀਆਂ ਈ ਪਾਨੀਆਂ ਨਾ ਨਦਾਨੀਆਂ ਨਦਾਨੀਆਂ ਜੂ ਜਵਾਨੀਆਂ ਜਾਨੀਆਂ ਰਗੀਲਾ ਸਾਨੀਆਂ ਇਸ ਨੂੰ ਗਵਾਈ ਦਾ ਪਾਗਲਾ ਸਾਨੀਆਂ ਇਸ ਨੂੰ ਗਵਾਈ ਦਾ ਪਾਗਲਾ ਪਾਗਲਾ ਫੇਰ ਵੀ ਉਹ ਪਾਈਦਾ ਪਾਗਲਾ।
ਕੀ ਕੀ ਮੈਂ ਤੇ ਹੁਣ
ਆ ਤੁਸੀਂ ਲਾਇਆ ਨਾ ਲਫਾਫਾ ਹੁਣੇ? ਆ ਵੇਖ ਲੈ ਲਫਾਫਾ ਲਾਤਾ ਈ ਓ।
ਓ ਯਾਰ,
ਆਹ ਵੇਖ ਲੈ ਯਾਰ, ਇਹਨੇ ਕੀ ਕੰਮ ਕੀਤਾ ਯਾਰ ਮੈਡਮ ਨੇ, ਆ ਲਫਾਫਾ ਲਾਤਾ ਹੀ। ਦੱਸ ਆ ਕੀ ਮਿਲਿਆ ਉਦਾਂ ਲਾ ਕੇ?
ਮਜ਼ਾ ਆਇਆ ਮਜ਼ਾ।
ਹਾਂ। ਆਇਓ ਆਇਓ, ਉਹ ਨਹੀਂ ਉੱਠਦੀ, ਲਿਆ ਮੈਂ ਚੁੱਕਦਾ ਯਾਰ। ਨਹੀਂ ਹੁਣ ਨਹੀਂ ਉਹਨੇ ਉੱਠਣਾ। ਜਾਓ ਜਾਓ ਜਾਓ, ਮੈਡਮ ਦੇ ਸੱਦਣ।
ਕਿੰਨੇ ਜਾਣੇ ਜੀ ਇੱਥੇ?
ਉਹ ਉਧਰ ਕੈਂਬਰ ਚੜਿਆ ਆ, ਠੰਡ ਹੀ ਬੜੀ ਲੱਗਣ ਦੀ ਉਧਰ। ਓ ਤੇਰੇ ਝੁਕੇਗਾ ਨਹੀਂ ਸਾਲਾ ਹੈ ਭਾਜੀ, ਕਿਤੇ ਝੁਕੇਗਾ ਨਹੀਂ ਸਾਲਾ।
ਛੇ ਕੰਮ ਕਰ ਦਿਓ ਭਾਈ। ਇੱਧਰ ਬਾਊ ਜੀ ਸਾਡੇ ਸਰੀਰ ਅੱਗੇ ਬਹੁਤ ਜ਼ਿਆਦਾ ਇਹਨਾਂ ਦਾ।
ਵਾਹ ਵੇ, ਆ ਢੱਕ ਲੈ ਸਰੀਰ ਮੇਰਾ ਵੀਰ, ਐਵੇਂ ਗਾਂ ਕਦੇ ਨਜ਼ਰ ਨਾ ਲਵਾ ਲਈ। ਮੁੜ ਕੇ ਭਾਜੀ ਨੂੰ ਕਹੋ ਕੜੱਲ ਪੈ ਗਈ ਤੇ ਅਸੀਂ ਉਹਨੂੰ ਤੇਲ ਦੇਣਾ ਮਲਣ ਨੂੰ।
ਇਹ ਕੌਣ ਹੁੰਦਾ? ਇਹਨੂੰ ਭਾਵੇਂ 2000 ਦੇ ਨੋਟ ਨਾਲ ਕੰਬਲ ਦੀ ਬੁੱਕ ਬਣਵਾ ਦੇ।
ਆਹੋ, ਸਹੀ ਗੱਲ ਆ। ਭਾਜੀ ਕਹਿੰਦੇ ਇਹਨੂੰ 2000 ਦੇ ਨੋਟ ਨਾਲ ਨਾ ਬੁੱਕਲ ਮਰਾ ਦੋ, ਬੁੱਕਲ ਵੱਜ ਜਾਣੀ। ਉਹ ਵੀ ਹੱਥ ਕੋ ਸੇਕਣ ਡਿਆ ਵਾ ਹੈ।
ਨਹੀਂ ਹੋਇਆ ਉਦੋਂ ਤਾਂ ਕਹਿਣਾ ਮੈਂ ਜੈਕਟ ਲਾਉਣੀ ਆ।
ਨੇ ਪਾਉਣੀ ਆ ਉਹ ਆ ਪਲਾ। ਓ ਜੀ ਓਏ ਚਾਚੂ ਓਏ, ਰਹਿੰਦੇ ਰਹਿ, ਸੁੱਤੀ ਰਹਿੰਦੇ ਮੰਮਾ, ਸੁੱਤੀ ਰਹਿੰਦੇ।
ਮੁੜ ਕੇ ਇਹਨੇ ਮੇਰੇ ਕੋ ਆਉਣਾ ਈ।
ਹਾਂ ਲੈ ਵੀ ਭਰਾ ਨੀ ਬਹਿ ਕੇ ਠੰਡ ਲੱਗਣ ਦੀ ਦੂਰ ਹੋਈ ਕਿ ਠੰਡ?
ਠੰਡ ਲੱਗਣ ਦੀ ਹਲੇ।
ਭਰਾਵਾ ਬਾਰੀ ਢੋ ਦੇ।
ਉਹ ਭਾਜੀ ਇਹਨਾਂ ਗੱਲ ਬਣ ਗਈ ਆ, ਆ ਵਨ ਪੀਸ ਹੀ ਪਾਈ ਜਿਹੜੀ ਜੈਕਟ।
ਹਾਂਜੀ ਹਾਂਜੀ, ਓਕੇ ਰਿਪੋਰਟ ਹੈ ਕੰਮ ਭਾਜੀ।
ਉਹ ਵੇ ਉਹ ਕਿਦਾਂ ਆਕੜ ਲੈਣ ਡਿਆ ਵੇ। ਸਹੀ ਕਿੰਨੇ ਵਜੇ ਪਹੁੰਚੇ ਆ?
12 ਵੱਜ ਗਏ ਜੀ ਭਾਜੀ।
ਹੈ 12 ਤੇ 7 ਵਾ, 12 ਵਜੇ 7 ਮਿੰਟ ਹੋ ਗਏ ਆ।
ਓਕੇ ਰਿਪੋਰਟ 12। ਲਿਆਓ ਚਾਬੀ।
ਚਾਬੀ ਲਿਆਓ ਇੱਥੇ ਫੋਨ ਫਾਨ ਲੱਗੀ ਆਪਣਾ ਭਰਾ, ਮੇਰੇ ਫੋਨ ਫਾਨ ਇੱਥੇ ਰਹਿ ਗਏ।
ਗਾਇਸ ਵੀਰੇ, ਚਾਬੀ ਲੈ ਕੇ ਆਓ।
ਉਹ ਉੱਠ ਗਈ ਉਹ ਲੈ ਗੁਰੂਆ। ਪਹੁੰਚ ਗਏ ਆ ਘਰੇ ਆਪਾਂ ਫਿਰ ਕੀ ਹਾਲ ਜੀ? ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸੁੱਤੇ ਜੀ?
ਹਾਂ, ਕੀ ਹਾਲ ਚਾਲ?
ਵਧੀਆ ਵਧੀਆ। ਲੈ ਲੋਹੜੀ ਦੀਆਂ ਮੁਬਾਰਕਾਂ ਭਾਈ।
ਤੁਹਾਨੂੰ
ਠੀਕ ਹੈ, 12:30 ਹੋ ਗਏ ਆ।
ਹਾਂ, ਤੁਹਾਨੂੰ ਮੁਬਾਰਕ। ਹਾਂ, ਸਹੀ ਗੱਲ ਆ।
ਠੀਕ ਹੈ ਨੀ ਗੱਲ?
ਮੁਬਾਰਕਾਂ।
ਲੋਹੜੀ ਦੀਆਂ ਮੁਬਾਰਕਾਂ, ਲੋਹੜੀ ਦੀਆਂ
ਚੱਲ ਤਾਂ ਚੱਲ ਜਾਣ।
ਖੁਸ਼ੀਆਂ ਮਾਣੋ ਹੈ।
ਮੁਬਾਰਕਾਂ।
ਹਰਗੁਣ, ਦਾਦੂ ਨੂੰ ਤੇ ਦਾਦੀ ਨੂੰ ਕਹਦੇ ਤੁਹਾਨੂੰ ਵਧਾਈ ਹੋਵੇ।
ਮੇਰੀ ਹਰਗੁਣ ਨੂੰ ਵੀ ਹੋਵੇ।
ਤੁਹਾਨੂੰ ਵਧਾਈ ਹੋਵੇ ਲੋਹੜੀ ਦੀ। ਹਰਗੁਣ ਨੂੰ ਵੀ ਵਧਾਈਆਂ ਲੱਖਾਂ।
ਦਾਦੀ ਨੂੰ ਕਹੋ ਦਾਦੀ ਵਧਾਈ ਹੋਵੇ।
ਵਧਾਈ ਹੋਵੇ ਪੁੱਤ ਤੈਨੂੰ ਵੀ।
ਕਹੋ thank you.
Thank you, welcome.
ਕਿੱਡਾ ਸੋਹਣਾ ਕਰਦੀ ਮੰਮੀ।